ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ। ਜਿਹੜਾ ਅੱਜ ਮੇਰੇ ਸੂਟ ਪਾਇਆ ਹੋਇਆ ਜੀ, ਇਹਦੀ ਮੈਂ ਤੁਹਾਨੂੰ ਪਹਿਲਾਂ ਡਿਟੇਲ ਦੇ ਦਿੰਦੀ ਹਾਂ। ਇਹ ਹੈਗਾ ਜੀ ਪਿਓਰ ਕਾਟਨ ਦਾ ਸੂਟ, ਆਪਾਂ ਵਿਦਆਊਟ ਲਾਈਨਿੰਗ ਸਟਿਚ ਕੀਤਾ ਹੈਗਾ। ਇਸ ਤਰ੍ਹਾਂ ਆਪਾਂ ਇਹਦਾ ਨੈਕ ਰੱਖਿਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਇਸ ਤਰ੍ਹਾਂ ਆਪਾਂ ਰੱਖਿਆ ਨੇਗੀਆਂ ਬਾਜੂ ਦਾ ਡਿਜ਼ਾਈਨ, ਤੇ ਆਪਾਂ ਲੇਸਿਸ ਦਾ ਡਿਜ਼ਾਈਨ ਦਿੱਤਾ ਹੈਗਾ। ਘੇਰੇ ਤੇ ਆਪਾਂ ਨੈਟ ਦਾ ਡਿਜ਼ਾਈਨ ਦਿੱਤਾ ਤੇ ਵਿਦ ਪਲਾਜ਼ੋ ਤੇ, ਠੀਕ ਹੈ ਜੀ। ਤੇ ਬੈਕ ਤੇ ਵੀ ਆਪਾਂ ਸੇਮ ਨੈਟ ਤੇ ਨੈਟ ਪਾਈ ਹੈਗੀ, ਡਿਜ਼ਾਈਨ ਦਿੱਤਾ। ਜੇ ਤੁਸੀਂ ਇਸ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ ਹੈਗਾ ਤਾਂ ਆਪਣੇ ਕੋਲ ਇਹਦੇ ਨਾਲ ਦੇ ਸੂਟ ਹੈਗੇ ਨੇਗੇ, ਆਪਾਂ ਤੋਂ ਲੈ ਸਕਦੇ ਹੋਗੇ। ਤੇ ਇਹ ਇੱਕ ਪਲਾਜ਼ੋ ਨਾਲ ਵੀ ਦਿਖਾਉਂਗੀ ਤੁਹਾਨੂੰ ਮੈਂ। ਜੇ ਤੁਸੀਂ ਆਲ ਓਵਰ ਲੈਣਾ, ਮੇਰੇ ਵਾਂਗੂ ਆਲ ਓਵਰ ਲੈ ਸਕਦੇ ਹੋ। ਦੁਪੱਟਾ ਫਿਲਹਾਲ ਮੈਂ ਟੈਂਪਰੇਰੀ ਲਿਆ ਹੈਗਾ ਅੱਜ ਸਿਰਫ ਵੀਡੀਓ ਦੇ ਵਿੱਚ। ਇਹ ਆਪਾਂ ਡਾਈ ਕਰਵਾਉਣਾ ਹੈਗਾ ਵਾਈਟ ਤੇ ਪਿੰਕ ਕਲਰ ਦਾ, ਤੇ ਫਿਰ ਆਪਾਂ ਤੁਹਾਨੂੰ ਸ਼ੋਅ ਕਰ ਦਾਂਗੇ ਦੁਬਾਰੇ ਫਿਰ, ਕਈ ਵਾਰ ਪਾਇਆ ਹੁੰਦਾ ਸੂਟ। ਚਲੋ ਜੀ, ਅੱਜ ਮੈਂ ਤੁਹਾਨੂੰ ਦਿਖਾਉਣੀ ਆ ਬਹੁਤ ਹੀ ਜ਼ਿਆਦਾ ਸੋਹਣੇ ਸੂਟ। ਪਹਿਲਾ ਸੂਟ ਜੀ ਮੈਂ ਤੁਹਾਨੂੰ ਇਹ ਦਿਖਾਉਂਗੀ, ਇਹ ਬਹੁਤ ਡਿਮਾਂਡ ਦੇ ਵਿੱਚ ਸੂਟ ਸੀਗਾ, ਹੁਣ ਆਇਆਗਾ ਸਟਾਕ ਇਹ। ਦੇਖੋ, ਔਰੇਂਜ ਰੈਸਟ ਜੇ ਕਲਰ ਦਾ ਸੂਟ ਸੀਗਾ। ਇਹਦੇ ਵਿੱਚੋਂ ਭੈਣਾਂ ਨੇ ਬਾਏ ਵੀ ਕੀਤਾ ਹੋਇਆ ਹੈਗਾ ਸੂਟ, ਤੇ ਉਹਨਾਂ ਨੇ ਆਲ ਓਵਰ ਲਿਆ ਹੈਗਾ। ਸਾਢੇ ਛੱਬੀ ਸੌ ਇਹਦਾ ਪ੍ਰਾਈਸ ਹੈਗਾ ਸੂਟ ਦਾ। ਦੇਖੋ ਜੀ, ਇਹਦੇ ਵਿੱਚ ਇੱਕ ਰੋਲ ਦੇ ਵਿੱਚ ਤਿੰਨ ਸੂਟ ਹੁੰਦੇ ਨੇਗੇ। ਫਿਲਹਾਲ ਦੋ ਜਾਂ ਤੁਹਾਨੂੰ ਇੱਕ ਸੂਟ ਆਪਣੇ ਕੋਲੇ ਪੈਂਡਿੰਗ ਰਹੂਗਾ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਲੈ ਸਕਦੇ ਹੋਗੇ। ਕਾਫੀ ਜ਼ਿਆਦਾ ਸੋਹਣਾ ਸੂਟ ਹੈ। ਭੈਣਾਂ ਦੀ ਕਾਫੀ ਡਿਮਾਂਡ ਆਈ ਸੀਗੀ ਵੀ ਜਦੋਂ ਉਹ ਸੂਟ ਆ ਗਿਆ ਨਾ ਵੀ ਸਾਨੂੰ ਦੱਸ ਦਿਓ, ਪਰ ਹੁਣ ਮੈਂ ਮੇਰੇ ਯਾਦ ਵੀ ਨਹੀਂ, ਕਈ ਭੈਣਾਂ ਨੇ ਮੈਸੇਜ ਕੀਤੇ ਸੀਗੇ, ਤਾਂ ਕਰਕੇ ਆਪਾਂ ਵੀਡੀਓ 'ਚ ਹੀ ਸ਼ੋਅ ਕਰਤਾ, ਕਿਉਂਕਿ ਵੀਡੀਓ ਦੇਖਦੇ ਨੇ ਭੈਣਾਂ, ਤਾਂ ਤੁਸੀਂ ਆਪਣਾ ਸੂਟ ਲੈ ਸਕਦੇ ਹੋ। ਠੀਕ ਹੈ ਜੀ। ਇਹਦੇ ਨਾਲ ਤੁਸੀਂ ਔਰੇਂਜ ਕਲਰ ਦਾ ਦੁਪੱਟਾ ਰਖਵਾ ਲਿਓ। ਆਪਾਂ ਪਿਓਰ ਚਨੌਨ ਦਾ ਦੁਪੱਟਾ ਰੈਡੀ ਕਰਕੇ ਭੇਜਿਆ ਸੀ ਪੇਸਟਿੰਗ ਕਰਕੇ ਸਕਿਨ ਕਲਰ ਦੀ। ਤੁਸੀਂ ਆਪਣੀ ਚੋਇਸ ਅਨੁਸਾਰ ਰਖਵਾ ਸਕਦੇ ਹੋ। ਜਿਸ ਤਰ੍ਹਾਂ ਮੈਂ ਪਾਇਆ ਹੋਇਆ ਹੈਗਾ ਸੂਟ, ਉਹਦੇ ਨਾਲ ਦੇ ਹੈਗੇ ਨੇ ਜੀ ਇਹ ਵਾਲੇ ਸੂਟ। ਜੇ ਤੁਸੀਂ ਆਲ ਓਵਰ ਲਓਗੇ, ਇਹਦਾ ਪ੍ਰਾਈਸ ਹੈਗਾ ਗਾ ਸਾਢੇ ਅੱਠ ਸੌ, ਵਿਦ ਸ਼ਿਪਿੰਗ ਚਾਰਜੇਸ ਹੁੰਦੇ ਨੇਗੇ। ਦੇਖੋ, ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ ਇਹ। ਦੇਖੋ ਜੀ, ਜਾਂ ਤਾਂ ਤੁਸੀਂ ਇਹਨੂੰ ਐਵੇਂ ਬਣਾ ਸਕਦੇ ਹੋ। ਪਹਿਲੀ ਆਪਸ਼ਨ ਇਹ ਸੂਟ ਦੇ ਵਿੱਚ ਇਹ ਹੈਗੀ ਵੀ ਜਿਵੇਂ ਮੇਰੇ ਪਾਇਆ ਹੋਇਆ ਹੈਗਾ ਇਸ ਤਰ੍ਹਾਂ ਬਣਵਾ ਲਓ। ਜਿਵੇਂ ਪਲਾਜ਼ੋ ਤੇ ਮੇਰੇ ਨੈਟ ਦਾ ਡਿਜ਼ਾਈਨ ਹੈ, ਤੁਸੀਂ ਬਾਟਮ ਤੇ ਵੀ ਬਣਵਾ ਸਕਦੇ ਹੋ, ਉਹਦੀ ਸਲਵਾਰ ਵੀ ਕਰਵਾ ਸਕਦੇ ਹੋਗੇ। ਤੇ ਦੂਜੀ ਆਪਸ਼ਨ ਇਹਦੇ ਨਾਲ ਇਹ ਹੈਗੀ ਵੀ ਇਹਦੇ ਨਾਲ ਤੁਸੀਂ ਆਹ ਪੈਚ ਵਾਲਾ ਪਲਾਜ਼ੋ, ਫਿਰ ਇਹ ਜਿਹੜਾ ਸੂਟ ਹੈਗਾ ਦੋ ਹਜ਼ਾਰ ਤੱਕ ਚਲਿਆ ਜਾਊਗਾ ਜੀ, ਕਿਉਂਕਿ ਜਿਹੜਾ ਪਲਾਜ਼ੋ ਹੈਗਾ ਕਾਫੀ ਕੋਸਟਲੀ ਹੈਗਾ ਇਹ ਵਾਲਾ। ਦੇਖੋ, ਇਹਦੀਆਂ ਸਲ ਆਪਾਂ ਪਹਿਲਾਂ ਬਣਾਏ ਨੇਗੇ ਸੂਟ, ਪਰਪਲ ਸੂਟ ਬਣਾਇਆ ਸੀਗਾ, ਤੇ ਆਹ ਦੇਖੋ ਜੀ, ਤੇ ਵਿੱਚ ਐਦਾਂ ਹੀ ਚਲਿਆ ਗਿਆ ਸੀਗਾ, ਅਨਸਟਿਚ ਸੂਟ ਲੈ ਗਏ ਸੀਗੇ।
ਕਾਫੀ ਜ਼ਿਆਦਾ ਸੋਹਣਾ ਬਣੂਗਾ। ਇਸ ਤਰ੍ਹਾਂ ਵੀ ਸੂਟ ਤੁਸੀਂ ਬਣਵਾਉਣਾ ਹੈਗਾ ਤਾਂ ਡਬਲ ਡਾਈ ਦਾ ਤੁਸੀਂ ਦੁਪੱਟਾ ਰਖਵਾ ਸਕਦੇ ਹੋਗੇ। ਜੇ ਇਸ ਤਰ੍ਹਾਂ ਸੂਟ ਲਓਗੇ ਤਾਂ ਆਪਣੇ ਕੋਲੇ ਚਾਰ ਸੂਟ ਅਵੇਲੇਬਲ ਨੇਗੇ। ਜੇ ਤੁਸੀਂ ਮੈਚਿੰਗ ਦੇ ਵਿੱਚ, ਸੌਰੀ, ਆਲ ਓਵਰ ਦੇ ਵਿੱਚ ਲੈਣਾਗਾ ਤਾਂ ਆਪਣੇ ਕੋਲੇ ਦੋ ਸੂਟ ਨੇਗੇ। ਜੇ ਤੁਸੀਂ ਮੈਚਿੰਗ ਲਓਗੇ ਤਾਂ ਚਾਰ ਸੂਟ ਮਿਲ ਜਾਣਗੇ ਤੁਹਾਨੂੰ। ਠੀਕ ਹੈ ਜੀ। ਦੇਖੋ, ਇਸ ਤਰ੍ਹਾਂ ਵੀ ਕਾਫੀ ਜ਼ਿਆਦਾ ਸੋਹਣਾ ਸੂਟ ਬਣਦਾ ਹੈਗਾ। ਇਹਦਾ ਪਲਾਜ਼ੋ ਦਾ ਜਿਹੜੀ ਸਲਵਾਰ ਹੈਗੀ, ਇਹਦਾ ਡਿਜ਼ਾਈਨ ਅਲੱਗ ਹੈਗਾ, ਇਹਦਾ ਡਿਜ਼ਾਈਨ ਅਲੱਗ ਹੈਗਾ। ਡਿਜ਼ਾਈਨ ਸੇਮ ਨਹੀਂ ਹੈਗੇ। ਤੁਸੀਂ ਸਕਰੀਨਸ਼ਾਟ ਭੇਜ ਦਿਓ ਕਿਹੜਾ ਤੁਹਾਨੂੰ ਡਿਜ਼ਾਈਨ ਚਾਹੀਦਾ ਹੈਗਾ, ਉਸ ਤਰ੍ਹਾਂ ਤੁਸੀਂ ਆਪਣਾ ਸੂਟ ਲੈ ਸਕਦੇ ਹੋਗੇ। ਕਾਫੀ ਭੈਣਾਂ ਨੇ ਤਾਂ ਪਰਪਲ ਸੂਟ ਹੈ ਜਿਹੜਾ ਇਸ ਤਰ੍ਹਾਂ ਹੀ ਲਿਆ ਸੀਗਾ, ਪਲਾਜ਼ੋ ਨਾਲ ਹੀ ਲਿਆ ਸੀਗਾ ਤੇ ਥੋੜਾ ਜਿਹਾ ਕੋਸਟਲੀ ਚਲਾ ਜਾਂਦਾ, ਪਰ ਚੀਜ਼ ਵਧੀਆ ਬਣਦੀ ਹੈ। ਤੇ ਇੱਕ ਭੈਣਾਂ ਦੀ ਡਿਮਾਂਡ ਸੀਗੀ, ਟੈਬੀ ਦਾ ਨਿਊ ਸਟਾਕ ਆਇਆਗਾ, ਜੇ ਤੁਸੀਂ ਲੈਣਾ ਚਾਹੁੰਦੇ ਹੋ ਆਪਣਾ ਫਾਸਟਲੀ ਆਰਡਰ ਕਰ ਦਿਓ। ਕਾਫੀ ਜ਼ਿਆਦਾ ਸੋਹਣੇ ਕਲਰ ਨੇਗੇ। ਜਿਹੜੀਆਂ ਭੈਣਾਂ ਦੇ ਆਰਡਰ ਚੱਲ ਰਹੇ ਨੇ, ਤੁਸੀਂ ਸਟਿਚ ਕਰਵਾਉਣਾਗਾ, ਸਟਿਚ ਕਰਵਾ ਸਕਦੇ ਹੋਗੇ। ਦੇਖੋ ਕਿੰਨਾ ਜ਼ਿਆਦਾ ਸੋਹਣਾ ਕਲਰ ਹੈ। ਇਹਨੂੰ ਤੁਸੀਂ ਮੈਚਿੰਗ ਬਣਾਉਣਾ ਚਾਹੁੰਦੇ ਹੋ, ਮੈਚਿੰਗ ਵੀ ਬਣਾ ਸਕਦੇ ਹੋਗੇ ਤੇ ਆਲ ਓਵਰ ਬਣਾਉਣਾ ਚਾਹੁੰਦੇ ਹੋ, ਆਲ ਓਵਰ ਵੀ ਬਣਾ ਸਕਦੇ ਹੋਗੇ। ਕਾਫੀ ਸਾਰੇ ਕਲਰ ਆਏ ਨੇਗੇ ਇਹਦੇ ਵਿੱਚ। ਮੈਚਿੰਗ ਦਾ ਪ੍ਰਾਈਸ ਮੈਂ ਤੁਹਾਨੂੰ ਦੱਸ ਚੁੱਕੀ ਸੀਗੀ ਵੀ ਦੋ ਹਜ਼ਾਰ ਹੈਗਾ। ਪਹਿਲਾ ਕਲਰ ਇਹਦੇ ਵਿੱਚ ਇਹ ਸੀਗਾ। ਇਹਦਾ ਜਿਹੜਾ ਪ੍ਰਾਈਸ ਹੈ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਕੇ WhatsApp ਤੇ ਪੁੱਛ ਸਕਦੇ ਹੋਗੇ। ਪਤਾ ਕੀ ਹੈ, ਹੁਣ ਆਪਾਂ ਮੈਚਿੰਗ ਸੂਟ ਕਾਫੀ ਜ਼ਿਆਦਾ ਸੇਲ ਕਰ ਚੁੱਕੇ ਹਾਂ। ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ, ਆਲ ਓਵਰ ਲੈ ਸਕਦੇ ਹੋਗੇ। ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਖਿੜਮਾ ਜਿਹਾ ਪ੍ਰਿੰਟ ਹੈਗਾ ਤੇ ਇਹਦੇ ਨਾਲ ਤੁਸੀਂ ਟਾਈ ਐਂਡ ਡਾਈ ਦੁਪੱਟਾ ਜਾਂ ਇੱਕ ਸਿੰਗਲ ਪਿੰਕ ਕਲਰ ਦਾ ਦੁਪੱਟਾ ਰਖਵਾਓਗੇ ਤਾਂ ਜ਼ਿਆਦਾ ਸੋਹਣਾ ਲੱਗੂਗਾ। ਉਸ ਤਰ੍ਹਾਂ ਹੀ ਲੈਸਿਸ ਦਾ ਡਿਜ਼ਾਈਨ ਹੋ ਜਾਊਗਾ। ਤੇ ਦੂਜਾ ਕਲਰ ਇਹਦੇ ਵਿੱਚ ਇਹ ਵਾਲਾ ਹੈਗਾ ਫਰੋਜ਼ੀ। ਇਹ ਵੀ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ, ਨਿਊ ਪ੍ਰਿੰਟ ਨੇਗੇ ਤੇ ਕਾਫੀ ਜ਼ਿਆਦਾ ਸੋਹਣੇ ਬਣਨਗੇ ਜਦੋਂ ਤੁਸੀਂ ਸਿਲਾਈ ਕਰਵਾਓਗੇ ਨਾ ਇਹਨਾਂ ਨੂੰ। ਦੇਖੋ, ਜਿਹੜੇ ਥੋੜੇ ਮਤਲਬ ਜਿਹੜਾ ਵਧੀਆ ਬ੍ਰਾਂਡ ਹੁੰਦਾ ਹੈਗਾ, ਉਹਨਾਂ ਦੀ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ। ਏਕੇ ਵਾਲਿਆਂ ਨੇ ਵੀ ਟੈਬੀ ਦੇ ਵਿੱਚ ਸੂਟ ਆਏ ਨੇਗੇ ਉਹਨਾਂ ਦੇ ਵੀ, ਪਰ ਉਹਨਾਂ ਦੀ ਪ੍ਰਿੰਟਿੰਗ ਵਧੀਆ ਨਹੀਂ ਹੈਗੀ ਬਿਲਕੁਲ ਵੀ। ਸਟੱਫ ਦਾ ਵੀ ਫਰਕ ਹੁੰਦਾ ਹੈਗਾ। ਤੇ ਤੁਸੀਂ ਆਪਣੇ ਜਿੰਨਾ ਭੈਣਾਂ ਕੋਲ ਗਏ ਨੇਗੇ, ਬਹੁਤ ਜ਼ਿਆਦਾ ਸੂਟ ਪਸੰਦ ਆਏ ਨੇਗੇ ਟੈਬੀ ਦੇ ਵਿੱਚ। ਤੁਸੀਂ ਮੈਚਿੰਗ ਲਓਗੇ ਤਾਂ ਦੋ ਹਜ਼ਾਰ ਪ੍ਰਾਈਸ ਹੈਗਾ, ਆਲ ਓਵਰ ਲਓਗੇ ਤਾਂ ਇਹਦਾ ਪ੍ਰਾਈਸ ਵੱਧ ਜਾਊਗਾ, ਉਹ ਤੁਸੀਂ ਮੈਨੂੰ WhatsApp ਤੇ ਪੁੱਛ ਲਿਓ।
ਇਹ ਹੈਗਾ ਕਰੀਮ ਕਲਰ ਦਾ। ਇਹਦੇ ਨਾਲ ਤੁਸੀਂ ਟੈਬੀ ਲਾਈਨਿੰਗ ਵਾਲਾ ਦੁਪੱਟਾ ਰਖਵਾ ਸਕਦੇ ਹੋਗੇ। ਆਪਣੇ ਕੋਲੇ ਹੈਗਾ ਗਾ ਉਹਦਾ ਥਾਨ ਟੈਬੀ ਲਾਈਨਿੰਗ ਦਾ। ਕਾਫੀ ਦੁਪੱਟੇ ਸੇਲ ਹੁੰਦੇ ਨੇ ਟੈਬੀ ਲਾਈਨਿੰਗ ਦੇ ਵੀ, ਕਿਉਂਕਿ ਇਹਦੇ ਵਿੱਚ ਲਾਈਨਿੰਗ ਹੈ ਨਾ ਟੈਬੀ ਦੇ ਵਿੱਚ, ਤਾਂ ਕਰਕੇ ਫਿਰ ਉਹੀ ਦੁਪੱਟਾ ਸੂਟ ਕਰਦਾ ਹੈਗਾ ਇਹਦੇ ਨਾਲ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋਗੇ ਇਹ ਵਾਲਾ ਦੁਪੱਟਾ, ਇਹ ਟੈਬੀ ਵਧੀਆ ਦੇ ਵਿੱਚ ਹੈਗੀ। ਆਪਾਂ ਇਸ ਤੋਂ ਘਟੀਆ ਕੁਆਲਿਟੀ ਵਾਲੀ ਟੈਬੀ ਨਹੀਂ ਲਗਾਉਂਦੇ ਹੈਗੇ ਤੇ ਨਾ ਹੀ ਸਾਨੂੰ ਪਸੰਦ ਹੈਗੀ ਵੀ ਅਸੀਂ ਤੁਹਾਨੂੰ ਕੋਈ ਵੀ ਕੰਮ ਮਾੜਾ ਕਰਕੇ ਦਈਏ, ਕਿਉਂਕਿ ਆਪਣੇ ਜਦੋਂ ਕਸਟਮਰ ਵਧੀਆ ਚੀਜ਼ ਭਾਲਦੇ ਨੇ, ਆਪਾਂ ਵਧੀਆ ਹੀ ਦਵਾਂਗੇ ਉਹਨਾਂ ਨੂੰ। ਦੇਖੋ, ਨਾ ਆਪਾਂ ਕਾਪੀ ਚੀਜ਼ ਲੈ ਕੇ ਆਈਏ ਕਿਸੇ ਦੀ ਵੀ, ਓਰੀਜਨਲ ਸੇਲ ਕਰਾਂਗੇ। ਓਰੀਜਨਲ ਹੀ ਹੁੰਦਾ ਆਪਣਾ ਸੇਲ ਤੇ ਆਪਾਂ ਓਰੀਜਨਲ ਹੀ ਕਰਾਂਗੇ ਸਟੱਫ ਸਾਰਾ ਸੇਲ। ਦੇਖੋ ਜੀ, ਇਹ ਦੁਪੱਟਾ ਇਹਦੇ ਨਾਲ ਲੱਗ ਜੂਗਾ। ਜਦੋਂ ਇਹ ਡਾਈ ਹੋ ਗਿਆ, ਫਿਰ ਇਹ ਮੈਂ ਤੁਹਾਨੂੰ ਵਾਈਟ ਦਿਖਾਇਆਗਾ ਵੀ ਇਸ ਤਰ੍ਹਾਂ ਇਹ ਦੁਪੱਟਾ ਹੁੰਦਾ ਟੈਬੀ ਲਾਈਨਿੰਗ ਦਾ, ਤਾਂ ਤੁਸੀਂ ਲੈ ਸਕਦੇ ਹੋ। ਇਹ ਤੁਹਾਨੂੰ ਸੂਟ ਹੈ ਜੀ ਜਿਹੜਾ ਮੈਚਿੰਗ ਮਿਲੂਗਾ, ਇਹਦੇ ਨਾਲ ਬਾਟਮ ਆਪਾਂ ਡਾਈ ਕਰਵਾਵਾਂਗੇ। ਬਸ ਮੈਨੂੰ ਕਲਰ ਪਸੰਦ ਸੀਗਾ ਸੂਟ ਦਾ, ਇਹ ਆਲ ਓਵਰ ਨਹੀਂ ਹੈਗਾ ਸੀਗਾ, ਫਿਰ ਮੈਂ ਕਿਹਾ ਚਲੋ। ਇਹਦੇ ਨਾਲ ਤੁਸੀਂ ਐਦਾਂ ਪੈਰਟ ਕਲਰ ਦੀ, ਗ੍ਰੀਨ ਕਲਰ ਦੀ ਬਾਟਮ ਡਾਈ ਕਰਵਾ ਸਕਦੇ ਹੋਗੇ। ਇਸ ਤਰ੍ਹਾਂ ਦੀ ਡਾਈ ਹੋ ਜੂਗੀ। ਮੋਡਾਲ ਦੇ ਵਿੱਚ ਜਿੰਨੀਆਂ ਵੀ ਤੁਹਾਨੂੰ ਮੈਚਿੰਗ ਚਾਹੀਦੀ ਹੋਊਗੀ, ਮੋਡਾਲ ਸਿਲਕ ਦੀਆਂ ਸਲਵਾਰਾਂ ਲੱਗਦੀਆਂ ਹੁੰਦੀਆਂ ਨੇ ਸਭ ਨਾਲ, ਤੇ ਮੋਡਾਲ ਸਿਲਕ ਦਾ ਆਪਣੇ ਕੋਲੇ ਥਾਨ ਹੈਗਾ ਤੇ ਆਪਾਂ ਡਾਈ ਕਰਵਾ ਕੇ ਤੁਹਾਨੂੰ ਦਵਾਂਗੇ। ਤੁਸੀਂ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋ ਜਾਂ ਕੋਈ ਡਿਜ਼ਾਈਨ ਜਿੱਦਾਂ ਮੇਰੇ ਸੂਟ ਸਟਿਚ ਕੀਤਾ ਹੋਇਆ ਸੀਗਾ, ਉਸ ਤਰ੍ਹਾਂ ਵੀ ਤੁਸੀਂ ਆਪਣੇ ਤੋਂ ਸਿਲਾਈ ਕਰਵਾ ਸਕਦੇ ਹੋਗੇ। ਜਿਵੇਂ ਮੇਰੇ ਸੂਟ ਪਾਇਆ ਸੀ, ਜੇ ਤੁਸੀਂ ਸਿਲਾਈ ਵੀ ਕਰਵਾਉਣਾ ਤਾਂ ਆਪਾਂ ਨੂੰ ਤੁਹਾਨੂੰ ਸਿਲਾਈ ਵੀ ਕਰਵਾ ਕੇ ਦਵਾਂਗੇ ਸੂਟ, ਪਰ ਥੋੜਾ ਜਿਹਾ ਟਾਈਮ ਲੈ ਕੇ ਚੱਲਿਓ ਸਟਿਚਿੰਗ ਲਈ। ਦੇਖੋ ਜੀ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਇਹ ਵਾਲਾ ਵੀ, ਤੇ ਲਵੈਂਡਰ ਕਲਰ ਦੀ ਬਹੁਤ ਜ਼ਿਆਦਾ ਡਿਮਾਂਡ ਆਉਂਦੀ ਹੁੰਦੀ ਸੀਗੀ। ਲਵੈਂਡਰ ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ। ਦੇਖੋ, ਇਹ ਵੀ ਨਵਾਂ ਜਿਹਾ ਪ੍ਰਿੰਟ ਹੈ। ਜਦੋਂ ਸਟਿਚ ਹੋ ਜਾਂਦਾ ਨਾ ਸੂਟ, ਫਿਰ ਜ਼ਿਆਦਾ ਗ੍ਰੇਸ ਦਿੰਦਾ ਹੈਗਾ ਸੂਟ ਸਿਲਾਈ ਹੋ ਕੇ, ਕਿਉਂਕਿ ਬਹੁਤ ਕੁਝ ਲੱਗ ਜਾਂਦਾ ਹੁੰਦਾ, ਲੇਸਿਸ ਦਾ ਡਿਜ਼ਾਈਨ ਹੋ ਜਾਂਦਾ ਹੁੰਦਾ, ਬਟਨ ਵਗੈਰਾ ਲੱਗ ਜਾਂਦੇ ਹੁੰਦੇ ਨੇਗੇ, ਤਾਂ ਕਰਕੇ ਫਿਰ ਬਹੁਤ ਜ਼ਿਆਦਾ ਸੋਹਣਾ ਬਣਦਾ ਹੈਗਾ। ਜਦੋਂ ਦੁਪੱਟੇ ਰੈਡੀ ਹੋ ਜਾਂਦੇ ਨੇਗੇ, ਫਿਰ ਉਸ ਤੋਂ ਵੀ ਸੋਹਣੇ ਲੱਗਦੇ ਨੇ ਸੂਟ ਪਾਏ ਹੋਏ ਵੀ। ਦੇਖੋ ਜੀ, ਇਹਦੇ ਵੀ ਬਸ ਦੋ ਇੱਕ ਦੋ ਮਿੰਟ। ਤੇ ਇੱਕ ਨਾ ਜਿਹੜਾ ਔਰੇਂਜ ਰੈਸਟ ਕਲਰ ਦਾ ਸੂਟ ਸੀਗਾ, ਭੈਣਾਂ ਦੀ ਕਾਫੀ ਜ਼ਿਆਦਾ ਡਿਮਾਂਡ ਦੇ ਵਿੱਚ ਆ, ਉਹ ਲੱਗ ਜਾਣਗੇ ਦੋ ਚਾਰ ਕੁ ਦਿਨ ਤੱਕ ਆ ਜਾਊਗਾ। ਆਪਾਂ ਕਾਫੀ ਜ਼ਿਆਦਾ ਸੂਟ ਸੇਲ ਕਰ ਚੁੱਕੇ ਆਂਗੇ ਉਹਦੇ ਨਾਲ ਦੇ, ਤੇ ਉਹਦੇ ਲਈ ਨਾ ਇੱਕ ਦੋ ਦਿਨ ਲੱਗ ਜਾਣਗੇ। ਉਹੀ ਰੈਸਟ ਦੇ ਵਿੱਚ ਇਹ ਪਿੰਕ ਹੈਗਾ, ਸੇਮ ਡਿਜ਼ਾਈਨ, ਬਸ ਇਹ ਮਜੈਂਟਾ ਕਲਰ ਦਾ ਸੂਟ ਹੈਗਾ, ਉਹ ਰੈਸਟ ਦੇ ਵਿੱਚ ਸੀਗਾ। ਹੁਣ ਮੇਰੇ ਕੋਲੇ ਫਿਲਹਾਲ ਨਹੀਂ ਹੈਗਾ, ਵਰਕ ਲਈ ਗਿਆ ਹੋਇਆ ਉਹ ਸੂਟ ਨੇ। ਮੈਂ ਤੁਹਾਨੂੰ ਸ਼ੋਅ ਕਰ ਦਿੰਦੀ ਵੀ ਮੈਂ ਕਿਹੜੇ ਸੂਟ ਦੀ ਗੱਲ ਕਰ ਰਹੀ ਹਾਂ। ਕਾਫੀ ਭੈਣਾਂ ਦੇ ਮੈਸੇਜ ਆਏ ਸੀਗੇ ਉਹ ਸੂਟ ਲਈ, ਤੇ ਮੈਨੂੰ ਪਰਸੋਂ ਚੌਥੇ ਵੀ ਫੋਨ ਆਇਆ ਸੀਗਾ ਇੱਧਰੋਂ ਇੱਕ ਭੈਣ ਦਾ ਵੀ ਉਹ ਸੂਟ ਆ ਗਏ ਸੀ, ਤੇ ਉਹ ਸੂਟ ਆ ਜਾਣਗੇ ਦੋ ਚਾਰ ਦਿਨਾਂ ਦੇ ਵਿੱਚ, ਕਿਉਂਕਿ ਮੈਂ ਵੀ ਸਿਲਾਈ ਕਰਨੇ ਨੇ, ਮੈਂ ਵੀ ਆਰਡਰ ਦੀ ਬੁਕਿੰਗ ਕਰੀ ਹੋਈ ਆ ਸੂਟਾਂ ਦੀ। ਆਪਾਂ ਦੋ ਰੋਲ ਮੰਗਾਏ ਹੋਏ ਨੇ, ਪਰ ਉਹੀ ਸੇਮ ਡਿਜ਼ਾਈਨ ਦੇ ਵਿੱਚ ਨਾ ਆਹ ਮਜੈਂਟਾ ਕਲਰ ਦਾ ਸੂਟ ਹੈਗਾ, ਤੁਸੀਂ ਲੈ ਸਕਦੇ ਹੋਗੇ। ਆਲ ਓਵਰ ਲੈਣਾ ਆਲ ਓਵਰ ਲੈ ਸਕਦੇ ਹੋਗੇ। ਮੈਚਿੰਗ ਇਹਦਾ ਰਹੂਗਾ ਪ੍ਰਾਈਸ ਸਾਢੇ ਬਾਈ ਸੌ ਤੇ ਆਲ ਓਵਰ ਰਹੂਗਾ ਤਿੰਨ ਹਜ਼ਾਰ, ਕਿਉਂਕਿ ਇਹ ਬਟਰ ਕਾਟਨ ਦਾ ਸੂਟ ਹੈ, ਟੀਸਟਾ ਦੀ ਕਲੈਕਸ਼ਨ ਹੈਗੀ। ਤੁਸੀਂ ਚੈੱਕ, ਇੰਨਾ ਕੁ ਜ਼ਿਆਦਾ ਸੌਫਟ ਫੈਬਰਿਕ ਹੈਗਾ, ਤੁਸੀਂ ਮੈਚਿੰਗ ਕਹੋਗੇ ਤਾਂ ਮੈਚਿੰਗ ਲੈ ਸਕਦੇ ਹੋਗੇ। ਠੀਕ ਹੈ ਜੀ, ਦੇਖੋ ਸੇਮ ਉਦਾਂ ਹੀ, ਬਸ ਉਹ ਰੈਸਟ ਦੇ ਵਿੱਚ ਸੀਗਾ ਤੇ ਇਹ ਮਜੈਂਟਾ ਦੇ ਵਿੱਚ ਆਇਆ ਹੈਗਾ। ਤੇ ਆ ਯੈਲੋ ਸੂਟ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ, ਬਟਰ ਕਾਟਨ ਦਾ ਸੂਟ ਹੈਗਾ, ਟੀਸਟਾ ਦੀ ਕਲੈਕਸ਼ਨ ਹੈਗੀ ਸਾਰੀ। ਪੂਰੇ ਸੂਟ ਫੜਾਓ। ਤੇ ਆ ਦੇਖੋ ਜੀ, ਇਹ ਵੀ ਪ੍ਰਿੰਟ ਕਾਫੀ ਜ਼ਿਆਦਾ ਸੋਹਣਾ ਹੈ। ਆਲ ਓਵਰ ਲੈਣਾ ਆਲ ਓਵਰ ਲੈ ਸਕਦੇ ਹੋ ਤੁਸੀਂ। ਬਟਰ ਕਾਟਨ ਦੇ ਸੂਟ ਨੇਗੇ, ਕਾਫੀ ਭੈਣਾਂ ਦੇ ਮੈਸੇਜ ਆਏ ਸੀ ਵੀ ਬਟਰ ਕਾਟਨ ਦੇ ਸੂਟ ਚਾਹੀਦੇ ਨੇਗੇ, ਕਿਉਂਕਿ ਮੈਂ ਕੱਲੇ ਕੱਲੇ ਨੂੰ ਨਾ ਜੀ ਮੈਂ ਉਹ ਨਹੀਂ ਕਰ ਸਕਦੀ ਹੈਗੀ, WhatsApp ਤੇ ਮਤਲਬ ਫੋਟੋਆਂ ਨਹੀਂ ਭੇਜ ਸਕਦੀ ਹੈਗੀ, ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਹੈਗਾ, ਟਾਈਮ ਦੀ ਬਹੁਤ ਸ਼ਾਰਟੇਜ ਹੈਗੀ, ਬਿਜ਼ੀ ਹੋਣ ਕਰਕੇ ਨਾ ਥੋੜ੍ਹਾ ਜਿਹਾ ਕੰਮ, ਚਲੋ ਕੰਮ ਕਰਕੇ ਵੀ, ਫਿਰ ਘਰ ਦੇ ਕੰਮ ਬੱਚਿਆਂ ਕਰਕੇ ਵੀ ਥੋੜ੍ਹਾ ਜਿਹਾ ਬਿਜ਼ੀ ਹੋਈ ਜਾਂਗੇ, ਫਿਰ ਕਈ ਵਾਰ ਫੋਟੋਜ਼ ਨਹੀਂ ਪੈਂਦੀਆਂ ਹੈਗੀਆਂ, ਉਹਦੇ ਲਈ ਸੌਰੀ ਹੈ ਨਾ। ਤਾਂ ਤੁਸੀਂ ਮੈਂ ਵੀਡੀਓ ਦੀ ਅਪਡੇਟ ਤੁਹਾਨੂੰ ਦਿੰਦੀ ਰਹਿੰਦੀ ਹੈਗੀ, ਤੁਸੀਂ ਵੀਡੀਓ ਦੇਖਿਆ ਕਰੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਜ਼ਰੂਰ ਔਨ ਕਰ ਲਓ, ਜਦੋਂ ਵੀ ਮੈਂ ਵੀਡੀਓ ਅਪਲੋਡ ਕਰੂੰਗੀ ਤੁਹਾਡੇ ਤੱਕ ਪਹੁੰਚੂਗੀ, ਤਾਂ ਤੁਸੀਂ ਸੂਟ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਤੁਸੀਂ ਸਿਲਾਈ ਕਰਵਾ ਕੇ ਵੀ ਮੰਗਵਾ ਸਕਦੇ ਹੋ ਸੂਟ, ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋਗੇ, ਜਿੱਦਾਂ ਤੁਹਾਡੀ ਚੋਇਸ ਹੈ ਕਿ ਤੁਸੀਂ ਆਪਣੀ ਚੋਇਸ ਅਨੁਸਾਰ ਸੂਟ ਰੈਡੀ ਕਰਵਾ ਸਕਦੇ ਹੋ। ਹੈਂਡ ਵਰਕ ਦੇ ਜਾਂ ਮਸ਼ੀਨ ਵਰਕ ਦੇ ਸੂਟ ਰੈਡੀ ਕਰਵਾਉਣੇ ਨੇ, ਉਹ ਵੀ ਤੁਸੀਂ ਸਾਨੂੰ ਆਪਣਾ ਆਰਡਰ ਦੇ ਸਕਦੇ ਹੋਗੇ, ਆਪਣੇ ਵਰਕ ਦੀ ਫੋਟੋ ਭੇਜ ਕੇ, ਜਿੱਦਾਂ ਵੀ ਤੁਹਾਡੀ ਚੋਇਸ ਹੈਗੀ। ਸਟੱਫ ਤੁਸੀਂ ਮੈਂਸ਼ਨ ਕਰ ਸਕਦੇ ਹੋਗੇ, ਸਾਰੇ ਤਰ੍ਹਾਂ ਦਾ ਆਪਣੇ ਕੋਲੇ ਸਟੱਫ ਹੈਗਾ ਗਾ, ਤੇ ਦੁਪੱਟੇ ਵੀ ਹੈਗੇ ਨੇ ਹਰ ਤਰ੍ਹਾਂ ਦੇ, ਜਿੱਦਾਂ ਦੇ ਤੁਸੀਂ ਚਾਹੋਗੇ ਉੱਦਾਂ ਦਾ ਆਪਾਂ ਦੁਪੱਟਾ ਨਾਲ ਰੈਡੀ ਕਰਕੇ ਦੇਵਾਂਗੇ ਤੁਹਾਨੂੰ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਸਾਡੀ ਵੀਡੀਓ ਪਸੰਦ ਆਈ ਹੋਊਗੀ, ਤੇ ਮੇਰੇ ਬੱਚਿਆਂ ਨੂੰ ਵੀ ਤੁਸੀਂ ਅੱਜ ਵਾਲੀ ਵੀਡੀਓ 'ਚ ਮਿਸ ਕਰਦੇ ਹੋਵੋਗੇ, ਮੈਸੇਜ ਕਰਦੇ ਹੁੰਦੇ ਅੱਜ ਉਹ ਵੀ ਬੱਚੇ ਨਹੀਂ ਹੈਗੇ ਵੀਡੀਓ ਦੇ ਵਿੱਚ, ਤੇ ਉਹਨਾਂ ਨੂੰ ਅਗਲੀ ਵੀਡੀਓ 'ਚ ਲੈ ਕੇ ਆਵਾਂਗੇ ਬੱਚਿਆਂ ਨੂੰ। ਤੇ ਇਹ ਸੂਟ ਪਸੰਦ ਆਉਂਦਾ ਹੈਗਾ ਤੁਹਾਨੂੰ ਤਾਂ ਤੁਸੀਂ ਇਹ ਵੀ ਲੈ ਸਕਦੇ ਹੋਗੇ, ਇਹਦਾ ਵੀ ਪ੍ਰਾਈਸ ਤਿੰਨ ਹਜ਼ਾਰ ਹੈਗਾ, ਕਿਉਂਕਿ ਬਟਰ ਕਾਟਨ ਦਾ ਸੂਟ ਹੈ, ਟੀਸਟਾ ਦੀ ਕਲੈਕਸ਼ਨ ਹੈਗੀ, ਥੋੜ੍ਹਾ ਜਿਹਾ ਫਿਰ ਟੀਸਟਾ ਕਰਕੇ ਹਾਈ ਰੇਟ ਹੋ ਜਾਂਦੇ ਹੁੰਦੇ ਨੇਗੇ।
ਤੇ ਦੁਪੱਟਾ ਤੁਸੀਂ ਇਹਦੇ ਨਾਲ ਮਸਲੀਨ ਦਾ ਰਖਵਾ ਲਓ, ਕੋਈ ਵੀ ਪਿਓਰ ਚਨੌਨ ਦਾ ਰਖਵਾ ਲਓ, ਸੈਮੀ ਚ ਰਖਵਾ ਲਓ, ਜਿੱਦਾਂ ਮਰਜ਼ੀ ਰਖਵਾ ਲਓ। ਚਲੋ, ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤੇ ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।